ਆ ਬਾਂਹ ਦੋ ਛੱਡ ਦੋ ਜੀ, ਬਾਂਹ ਛੱਡ ਦੋ।
ਉਹ ਬਸ ਜੀ, ਤੂੰ ਓਏ।
ਉਹ ਭੱਜ ਗਿਆ ਜਨਾਬ।
ਆ ਦੇਖਦੇ ਆ ਕੀ ਆਇਆ।
ਪਹਿਲਾਂ ਸੌ ਦਾ ਚਾਲ ਆ ਜੀ ਮੇਰੀ।
ਚੱਲ ਬਈ ਮਿੰਟੂ।
ਪੰਜ ਸੌ ਆ ਗਿਆ ਮੇਰਾ ਬਈ ਓਏ।
ਪੰਜ ਸੌ ਆ ਗਿਆ, ਪੰਜ ਸੌ ਮੇਰਾ। ਪੱਤੇ ਕਿਉਂ ਦੇਖਦਾ ਓਏ?
ਕੀ ਹੋ ਗਿਆ ਤੈਨੂੰ ਓਏ?
ਪੱਤੇ ਕਿਉਂ ਦੇਖਦਾ ਫਿਰ ਹੈ?
ਮੈਂ ਤਾਂ ਹੀ ਦੇਖੂੰ ਯਾਰ।
ਐ ਕਿਵੇਂ ਦੇਖੇਂਗੇ? ਜਾ ਚੱਕ ਪੈਸੇ ਜਾ ਦੇ ਭੱਜ।
ਪੱਤੇ ਨਹੀਂ ਦੇਖਣੇ ਯਾਰ, ਜਾ ਭੱਜ ਇੱਥੋਂ,
ਪੱਤੇ ਕਿਉਂ ਦੇਖਦਾ? ਪੱਤੇ ਦੇਖ ਕੇ ਚਾਲ ਚੱਲਿਆ ਤੂੰ।
ਓ ਯਾਰ ਪੱਤੇ ਦੇਖ ਕੇ ਕਿੱਥੇ ਚੱਲਿਆ ਯਾਰ ਮੈਂ?
ਚਾਲ ਚੱਲੇਗਾ ਤੂੰ
ਚੱਲਿਆ ਤਾਂ ਹੈ ਤੂੰ, ਆ ਦੇਖ ਲੈ ਲੈ, ਆ ਦੇਖ ਪੱਤੇ ਦੇਖ ਲੈ ਮੇਰੇ।
ਪੱਥੋਂ ਦੇਖ ਲੈ ਤੇਰੇ ਮੈਂ ਪੱਤੇ।
ਬਾਈ, ਤੂੰ ਪੈਸੇ ਚੱਕ ਵਗ ਜਾ,
ਤੂੰ ਜਾ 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 ਯਾਰ, ਵਗ
ਤੇ ਮੈਂ ਤਾਂ ਯਾਰ ਜਾਊਂਗਾ, ਮੈਂ
ਭੱਜ ਜਾ ਯਾਰ।
ਜਾ, ਭੱਜ ਭੱਜ।
ਸਾਰੇ ਲੈ ਕੇ ਜਾਊਂਗਾ ਯਾਰ।
ਪੈਸੇ ਪੈਸੇ ਧਰ,
ਸਾਰੇ ਕਿਵੇਂ ਸਾਡੇ ਛੱਡ ਕੇ ਜਾ ਇੱਥੇ,
ਐਂ ਕਿਵੇਂ ਯਾਰ?
ਪੈਸੇ ਧਰ, ਪੈਸੇ ਧਰ, ਸਾਡੇ ਧਰ ਜਾ ਸੀ, ਆਪਦੇ ਚੱਕ ਕੇ ਲੈ ਜਾ।
ਸਾਰੇ ਕਿਵੇਂ ਲੈ ਕੇ ਛੱਡ ਸਾਡੇ ਛੱਡ ਇੱਥੇ ਪੰਜ ਪੰਜ ਸੌ ਸਾਡਾ। ਹਾਂ, ਆਪਦੇ ਲੈ ਜਾ, ਸਾਡਾ ਛੱਡ ਆਪਦੇ ਚੱਕ।
ਕੋਈ ਨਹੀਂ ਫਿਰ,
ਉਹ ਗੁਰਵਿੰਦਰ, ਆਪਾਂ ਖੇਡਦੇ ਆਂ ਯਾਰ।
ਚੱਕ, ਚੱਲ ਬਾਈ ਆਪਾਂ ਖੇਡੀਏ ਬੰਡਾ।
ਚੱਲ ਯਾਰ, ਆ ਚੱਕ।
ਕੋਈ ਨਹੀਂ ਕੋਈ ਨਹੀਂ, ਯਾਦ ਰੱਖੀ ਤੂੰ ਫਿਰ ਚੰਗਾ।
ਕੋਈ ਨੀ ਕੀ ਜਾ ਦੀਆਂ। ਚੱਲ ਵਗ ਜਾ ਭਰਾ, ਚੱਲ
ਕੋਈ ਨਹੀਂ, ਤੈਨੂੰ ਤਾਂ ਦੱਸਦਾ ਮੈਂ।
ਜਾ ਜਾ, ਵਗ ਜਾ ਵਗ ਜਾ। ਦੱਸ ਤਾ ਤੂੰ ਉਹ ਕੋਈ ਬੰਦਾ ਯਾਰ ਕੋਈ ਹੈ, ਹਰੇਕ ਗੱਲ ਤੇ ਕਲੇਸ਼ ਪਾ ਕੇ ਬਹਿ ਜਾਂਦਾ।
ਲੈ ਆਮਣੇ। ਹੂੰ
ਪੱਤੇ ਦੇਖ ਗਿਆ ਸੀ ਮੇਰੇ ਹੈਂ।
ਦੇਖਦਾ ਬਾਈ ਨੂੰ ਆਦਤ ਹੈ।
ਹਾਂ, ਕਣੂਆ ਬਣਿਆ ਪਿਆ ਸੀ ਮੇਰਾ, ਪੱਤੇ ਦੇਖ।
ਹੁਣ ਤਾਂ ਮੈਂ ਦੱਸਦਾ ਮੇਰੇ ਸਾਲਿਆਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮਿੰਟੂ ਬੋਲਦਾ ਸੀਗਾ ਜੀ। ਹਾਂਜੀ ਹਾਂਜੀ ਹਾਂਜੀ, ਉੱਥੇ ਜੂਆ ਖੇਡੀ ਜਾਂਦੇ ਆ ਜਨਾਬ, ਤੁਹਾਨੂੰ ਉੱਤੋਂ ਚੁਕਾ ਦੂੰਗਾ ਜਮਾ, ਆ ਜਾਓ। ਅੱਧ ਤੁਹਾਡਾ ਅੱਧ ਮੇਰਾ, ਅੱਧੇ ਪੈਸੇ ਤੁਸੀਂ ਰੱਖ ਲਿਓ। ਛੇਤੀ ਆ ਜਾਓ ਜਨਾਬ, ਉਹਦੇ ਸਾਹਮਣੇ ਹੀ ਬੈਠਿਆ ਜੀ। ਹਾਂ ਆ ਜਾਓ ਜੀ। ਕੋਈ ਨਹੀਂ, ਮੇਰੇ ਸਾਲੇ ਹੁਣ ਲੱਗੂ ਪਤਾ ਤੁਹਾਨੂੰ।
ਬੰਦੇ ਜਾਣੇ ਨਹੀਂ ਚਾਹੀਦੇ।
ਮੈਂ ਕਿਹਾ ਜਨਾਬ ਫਿਕਰ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉੱਧਰ ਬੈਠੇ ਆ ਜਨਾਬ, ਉਹ ਖੇਡੀ ਜਾਂਦੇ ਆ ਜੀ।
ਠੀਕ ਹੈ।
ਮੇਰੀ ਗੱਲ ਸੁਣੋ ਜੀ, ਮੈਂ ਨਹੀਂ ਵਿੱਚ ਆਉਂਦਾ ਜੀ, ਠੀਕ ਹੈ ਨਾ?
ਹਾਂ, ਠੀਕ ਹੈ, ਠੀਕ ਹੈ।
ਮੇਰਾ ਨਾਂ ਲਿਓ ਤੇ ਅੱਧੋ ਅੱਧ ਚ ਆਪਣਾ ਨਿਬੜ ਗਿਆ। ਉਹ ਬੈਠੇ ਜੀ ਉੱਧਰ ਪਰਲੇ ਪਾਸੇ।
ਪੱਕਾ ਗਾ- ਪੱਕੀ ਗੱਲ ਹੈ ਨਾ?
ਪੱਕੀ ਗੱਲ ਆ ਜੀ, ਮੈਂ ਤੁਹਾਨੂੰ ਝੂਠ ਕਿਉਂ ਮਾਰੂੰਗਾ ਜੀ ਜਨਾਬ?
ਝੂਠ ਤਾਂ ਨਹੀਂ ਮਾਰਦਾ?
ਮੈਂ ਕੀ ਲੈਣਾ ਜੀ ਝੂਠ ਮਾਰ ਕੇ?
ਬਸ ਤੂੰ ਫਿਕਰ ਨਾ ਕਰ, ਦੇਖੀ ਉਹਨਾਂ ਦੇ ਡਾਂਗ।
ਪੈਸੇ ਪੂਸੇ ਪੈਸੇ ਪੂਸੇ ਹੈਗੇ ਉਹਨਾਂ ਕੋਲੇ?
ਬਸ ਪੈਸੇ ਵਾਧੂ ਆ ਜੀ, ਬਸ ਆਪਣਾ ਖਿਆਲ ਰੱਖਿਓ, ਅੱਧੋ ਅੱਧ ਚ ਨਿਬੜ ਗਿਆ ਜੀ।
ਆ ਜਾ ਸਾਈਡ ਆ ਜਾ।
ਮੈਂ ਜਨਾਬ ਹੀ ਜਾਂਦਾ।
ਵਧੀਆ ਹੋਇਆ ਟੱਕਰ ਤਾਂ ਨੂੰ ਯਾਰ ਹੈ।
ਹੋਰ ਕਲੇਸੀ ਵਾਲਾ ਬਾਈ,
ਕਲੇਸੀ ਆ ਚੱਕ, ਆ ਗਈ ਮੇਰੀ ਚਾਲ।
ਮੇਰੀ ਚਾਲ ਆ ਗਈ ਸੌ ਦੀ ਪਹਿਲਾਂ।
ਸੌ ਦੀ ਆ ਗਈ ਤੇਰੀ, ਆ ਚੱਕ ਦੋ ਸੌ ਦੀ ਆ ਗਈ ਮੇਰੀ, ਆ ਦੋ ਸੌ ਨਿਕਲਦਾ ਮੇਰਾ।
ਵੀ ਚਾਲ ਤੁਹਾਡੀ ਮੈਂ ਝੱਲਦਾ।
ਓਏ ਓ ਸਾਹਿਬ, ਓ
ਉਹ ਪੁਲਿਸ ਉਹ ਭੱਜ ਲਾ, ਭੱਜ ਲਾ।
ਭੱਜ ਕਿੱਧਰ ਲੱਗ?
ਓ ਸਾਹਿਬ, ਓ ਉਹ ਗੱਲ ਸੁਣ ਲਓ ਜੀ, ਮੈਂ ਪਹਿਲੇ ਦਿਨ ਹੀ ਖੇਡਿਆ ਜੀ ਅੱਜ।
ਪੈਸੇ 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 ਹਾਂ ਪੈਸੇ ਸਾਰੇ ਪੈਸੇ
ਉਹ ਮੈਂ ਤਾਂ ਓਹੋ, ਲੈ ਜਾਓ ਜੀ, ਲੈ ਜਾਓ, ਲੈ ਜਾਓ, ਲੈ ਜਾਓ, ਓ ਲੈ ਜਾਓ ਸਾਹਿਬ, ਉਹ ਲੈ ਜਾਓ ਜੀ, ਲੈ ਜਾਓ,
ਲਾ ਫਿਰ ਮਾਰ ਮਾਫ ਕਰ
ਪੈਸੇ ਕਿੱਥੇ ਹੋਰ?
ਉਹ ਲੈ ਜਾਓ।
ਪੈਸੇ ਹੈ ਨਹੀਂ ਸਾਡੇ
ਪੈਸੇ ਕੱਢੋ ਓਏ।
ਹੈ ਨਹੀਂ ਜੀ, ਹੈ ਨਹੀਂ ਹੋਰ ਤਾਂ।
ਕੋਲ ਇੰਨੇ।
ਕੌਣ ਹੈ?
ਆ ਬਾਂਹ ਦੋ ਛੱਡ ਦੋ ਜੀ, ਬਾਂਹ ਛੱਡ ਦੋ।
ਉਹ ਬਸ ਜੀ, ਉਹ ਜਨਾਬ
ਉਹ ਭੱਜ ਗਿਆ ਜਨਾਬ।
ਉਹ ਭੱਜ ਜਾਣ ਦੇ ਕੋਈ ਨਾ।
ਉਹਦੇ ਕੋਲ ਹੀ ਹੈ ਜੀ ਸਾਰਾ ਕੁਛ। ਉਹ ਬਸ ਛੱਡ ਦਿਓ ਜੀ ਜਨਾਬ, ਛੱਡ ਦਿਓ ਜੀ।
ਆ ਇੱਕ ਤਾਂ ਹੈਗਾ ਆਪਣੇ ਕੋਲੇ।
ਮੈਂ ਮੈਂ ਤਾਂ ਜੀ ਬਸ ਪੁੱਛੋ ਨਾ ਜੀ, ਛੱਡ ਦਿਓ, ਛੱਡ ਦਿਓ ਜਨਾਬ।
ਆਏ ਕਿਵੇਂ ਛੱਡਦੀ ਐ ਤੈਨੂੰ?
ਮੈਂ ਤਾਂ ਓਹੋ ਜਨਾਬ, ਨਾ ਜੀ, ਉਹ ਜੂਆ ਨਹੀਂ ਖੇਡਦੇ ਸੀਗੇ ਜੀ ਅਸੀਂ ਤਾਂ, ਅਸੀਂ ਤਾਂ ਓਹੋ ਜਨਾਬ, ਕਾਹਨੂੰ ਜੀ ਆ ਜੂਆ ਕਾਹਨੂੰ ਖੇਡਦੇ ਸੀਗੇ ਜੀ ਅਸੀਂ, ਇਹ ਤਾਂ ਉਹੀ ਤਾਂ ਦੀ ਰਿਹਰਸਲ ਕਰਦੇ ਸੀਗੇ ਜੀ।
ਚੱਲ ਚੱਲ, ਤੈਨੂੰ ਅਸੀਂ ਖੜਾਉਣਾ ਜੂਆ ਅੱਡਾ ਬਣਾ ਲਿਆ ਤੁਸੀਂ। ਚੱਲ ਗੱਡੀ ਕੋਲ ਲੈ ਕੇ ਚੱਲ ਇਹਨੂੰ। ਹੋਰ ਕੀ ਕਰਦੇ ਸੀ ਆਹ? ਆਹੋ ਆਹੋ, ਕਰਦੇ ਸੀ ਰਹਿ।
ਨਹੀਂ ਨਹੀਂ, ਅਹ ਉਹ ਨਹੀਂ, ਉਹ ਚੱਲਦੇ ਨਹੀਂ ਹੁੰਦੇ ਜੀ ਇਸੇ ਸੀਫ ਦੇ
ਕਿਉਂ ਟੂਰਨਾਮੈਂਟ ਖੇਡਣਾਗਾ?
ਕੋਈ ਨਾ, ਜਦੋਂ ਜਦੋਂ ਥਾਣੇ 'ਚ ਪਟੇ
ਮੈਚ, ਉਹ ਲਾਉਣਾ ਸੀ ਇਸ ਤਾਂ।
ਪੈਸਿਆਂ ਤੇ ਲਾਉਣੇ ਆ ਮੈਚ
ਪਏ ਨਾ ਫਿਰ ਪਤਾ
ਨਹੀਂ,
ਸੀਪ ਦੇ।
ਲੱਗੂ।
ਪੈਸੇ ਤਾਂ ਉਹੀ ਮੂਹਰੇ ਦੇਖ ਗਏ ਜੀ ਹੱਥੋਂ ਜਨਾਬ।
ਆ ਜਾ ਆ ਜਾ, ਕੋਈ ਨਾ ਦੱਸ ਦਿਆਂ ਤੈਨੂੰ।
ਛੱਡ ਦਿਓ ਜੀ, ਕਾਹਨੂੰ ਜਨਾਬ, ਕਾਹਨੂੰ ਜੀ, ਹੈ ਨਹੀਂ ਪੈਸੇ ਮੇਰੇ ਕੋਲ।
ਦੀ ਪੈਨਾਂ ਨੂੰ ਓਏ।
ਆ ਗਏ ਜੀ, ਆ ਗਏ ਜਨਾਬ।
ਨਾ ਤੂੰ ਮੂਹਰੇ ਸਰਦਾਰ ਬਣਿਆ ਬੈਠਾ ਓਏ।
ਓਹੋ ਜੀ, ਮੈਂ ਬਹਿ ਜਾਣਾ ਜੀ ਮਗਰ
ਮੈਨੂੰ ਜੀ ਤੁਸੀਂ ਪਿਛਲੀ ਵਾਰ ਜਦੋਂ ਫੜਿਆ ਸੀ ਨਾ, ਮੈਨੂੰ ਸੀਟ
ਹਾਂ,
ਡਿੱਗੀ 'ਚ ਬੈਠਾ ਜੀ।
ਨਹੀਂ ਮਿਲੀ ਸੀ, ਖੜ ਕੇ ਗਿਆ ਸੀਗਾ ਜੀ, ਤਾਂ ਕਰਕੇ ਪਹਿਲਾਂ ਤੇ ਬਹਿ ਗਿਆ ਮੈਂ।
ਅੱਛਾ, ਤੇਰੇ ਵਾਸਤੇ ਗੱਡੀ ਕਰਾ ਕੇ ਲੈ ਕੇ ਕਰੀ ਸਪੈਸ਼ਲ। ਚੱਲ ਮਗਰ ਉੱਤਰ, ਉੱਤਰ ਕੇ ਦੱਸਦੇ ਆ ਤੁਹਾਨੂੰ ਜਾ ਕੇ, ਕੋਈ ਨਾ।
ਚੱਲ ਓਏ, ਤੂੰ ਵੀ ਮਗਰ ਬੈਠ।
ਅਸੀਂ
ਕਿੱਧਰ ਡਿੱਗੀ 'ਚ ਬੈਠਾ ਜੀ? ਅੱਛਾ ਇੱਧਰ।
ਇੱਧਰ ਵੜ ਇੱਧਰ।
ਇੱਥੇ ਬੈਠ, ਡੱਗੀ ਕਿਉਂ ਬੈਠਣਾ ਆ, ਟਿੱਚਰਾਂ ਕਰਦਾ।
ਅੰਨਾ ਕਾਲੀਆਂ ਐਨਕਾਂ ਲਾਈਆਂ।
ਕਾਲੀਆਂ ਐਨਕਾਂ ਜਨਾਬ, ਮੇਰੇ ਪੀਲਾ ਮੋਤੀਆ ਨਿਕਲਿਆ ਪਿਆ ਜੀ।
ਕੋਈ ਨਾ, ਤੇਰੇ ਚਿੱਟਾ ਦੱਸਦੇ ਆ।
ਦੇਖ ਲੈ ਮਖੌਲ ਕਰਦਾ ਕੋਈ ਨਾ।
ਗੁਰਵਿੰਦਰ, ਕਿਹੜੇ ਨੇ ਦੱਸਿਆ ਹੋਇਆ?
ਹੂੰ।
ਮੈਨੂੰ ਲੱਗਦਾ ਮਿੰਟੂ ਦੀ ਬਹਿਬਤ ਆ।
ਮਿੰਟੂ ਦਾ ਬੇੜਾ ਬਹਿ ਗਿਆ, ਉਹ ਆਪਾਂ ਤੋਂ ਖਾਰ ਖਾਣ ਲੱਗ ਗਿਆ।
ਮਿੰਟੂ ਸਾਲਾ ਟਾਓ ਟਾਪਾ, ਉਹਦੇ ਨਾਲ ਖੇਡਦੇ ਆ ਪੰਗਾ ਲੈ।
ਓਏ ਸਾਡੇ ਕੋਲੇ ਪੱਕੀਆਂ ਰਿਪੋਰਟਾਂ ਨੇ, ਕਰਾਵਾਂ ਗੱਲਾਂ ਆਈਆਂ।
ਓਹੋ ਜਨਾਬ, ਨਹੀਂ ਨਹੀਂ, ਵੈਸੀ ਗੱਲ ਕਰਦੇ ਆ ਜਨਾਬ, ਵੈਸੀ ਗੱਲ ਕਰਦੇ।
ਹਾਂ, ਦੱਸਦੇ ਆ ਤੁਹਾਨੂੰ ਜਾ ਕੇ, ਕੋਈ ਨਾ।
ਉਹ ਫੋਨ ਆਇਆ ਹੂੰ ਜਨਾਬ ਤੁਹਾਨੂੰ ਉਹਦਾ ਮਦਰੇ ਜੀ ਦਾ।
ਜਿਹਦਾ ਮਰਜ਼ੀ ਆਇਆ ਹੋਵੇ ਯਾਰ,
ਹੋਣਾ ਜੀ ਅੱਡੇ ਕਰਦਾ।
ਹਾਂ ਜੀ, ਹਾਂ ਜੀ, ਉਹਨੇ ਲਾਇਆ ਜੀ ਖੇਡਣ, ਸਾਨੂੰ ਤਾਂ ਆਉਂਦਾ ਹੀ ਨਹੀਂ ਸੀ, ਉਹਨੇ ਸਿਖਾਇਆ ਜੀ।
ਆਉਂਦਾ ਹੋਵੇ ਕੋਈ ਨਾ।
ਅਰੇ ਤਾਂ ਤਾਹਾਂ ਦੇ ਪੱਤੇ ਨਹੀਂ ਪਤਾ ਜੀ ਕਿੰਨੇ ਹੁੰਦੇ ਆ।
ਹਾਂ ਯਾਰ,
ਚੁੱਪ ਨਹੀਂ ਕਰਦੇ।
ਤੂੰ ਮੇਰਾ ਪੰਜ ਸੌ ਰੁਪਏ ਦਿੱਤਾ ਉਹ ਕਰਿਆ ਮਾਣ ਤਾਂ ਗਾਹਾਂ ਨੂੰ।
ਠੀਕ ਆ ਜਨਾਬ, ਤੁਸੀਂ ਗੱਡੀ ਮੋੜੋ।
ਹਾਂ, ਮੋੜਦਾ ਵਾ, ਮੋੜ ਕੇ ਉੱਤਰ ਜੀ ਤੂੰ। ਬੰਦਿਆਂ ਵਾਂਗੂ ਬਾਈ, ਉਹ ਬੰਦਿਆਂ ਵਾਂਗੂ ਹੱਥ ਜੇ ਕੀ ਪਾਉਂਦੇ ਹੋ।
ਕਰ ਓਏ, ਆ ਲੈ, ਇਹੋ ਜਿਹੀਆਂ ਖਬਰਾਂ ਰੋਜ਼ ਲਿਆਇਆ ਕਰ।
ਠੀਕ ਆ ਜਨਾਬ।
ਚੰਗਾ।
ਠੀਕ ਆ ਜੀ। ਕਿਉਂ ਲੈਂਦੇ ਸੀ ਪੰਗੇ ਮਾਂ ਤੇ ਨਾ?
ਕੋਈ ਨਹੀਂ, ਕੋਈ ਨਹੀਂ, ਆ ਗਏ ਅਸੀਂ ਥੋੜੇ ਚਿਰ ਚ ਹੀ, ਲੱਗ ਜੂ ਪਤਾ।